ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਬਰਨਾਲਾ ਪੁੱਜੇ। ਬਰਨਾਲਾ ਵਿੱਚ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਮੁੱਖ ਮੰਤਰੀ ਸਿਹਤ ਯੋਜਨਾ ਬਾਈ ਜਨਵਰੀ ਤੋਂ ਸ਼ੁਰੂ ਕੀਤੀ ਜਾਏਗੀ। ਛੇ ਸੌ ਪੰਜਾਹ ਪ੍ਰਾਈਵੇਟ ਹਸਪਤਾਲਾਂ ਤੇ ਮੈਡੀਕਲ ਕਾਲਜਾਂ ਵਿੱਚ ਦਸ ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਸ਼ੁਰੂ ਕੀਤਾ ਜਾਏਗਾ।
ਤੇ ਮਾਘੀ ਦੀਆਂ ਵਧਾਈਆਂ ਦਿੰਦਾ ਔਰ ਸ਼ੁਭਕਾਮਨਾ ਕਰਦਾ ਕਿ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਿਹਤ ਸਹੂਲਤਾਂ ਨੂੰ, ਉਸ ਤੋਂ ਇੱਕ ਸਟੈਪ ਅੱਗੇ ਜਾ ਕੇ ਆਮ ਆਦਮੀ ਕਲੀਨਿਕ ਤੁਸੀਂ ਦੇਖ ਰਹੇ ਹੋ ਕਿ ਬਹੁਤ ਅੱਛਾ ਕਰ ਰਹੇ ਆ। ਜ਼ਿਲ੍ਹਾ ਹਸਪਤਾਲਾਂ 'ਚ ਦਵਾਈ ਮਿਲ ਰਹੀ ਆ, ਟਰਸ਼ਰੀ ਕੇਅਰ ਬਹੁਤ ਅੱਛੀ ਚੱਲ ਰਹੀ ਆ, ਈਵਨ ਲਿਵਰ ਟ੍ਰਾਂਸਪਲਾਂਟ ਅਸੀਂ ਸ਼ੁਰੂ ਕੀਤਾ ਔਰ ਕਿਡਨੀ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ। ਹੁਣ ਜਿਹੜਾ ਸਾਡਾ ਮਕਸਦ ਹੈ, ਅਗਲਾ ਜਿਹੜਾ ਸਾਡਾ ਸਟੈਪ ਹੈ, ਇੱਕ ਆਪਣੀ ਕਿਸਮ ਦੀ ਨਿਵੇਕਲੀ ਸਕੀਮ, ਜੋ ਕਿ ਦੇਸ਼ ਨਹੀਂ ਦੁਨੀਆ 'ਚ ਪਹਿਲੀ ਸਕੀਮ ਹੈ ਕਿ ਦਸ ਲੱਖ ਦਾ ਬੀਮਾ ਹਰ ਇੱਕ ਪਰਿਵਾਰ ਨੂੰ, ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ। ਇਹ ਪ੍ਰੋਸੈਸ ਬਾਈ ਤਰੀਕ ਤੋਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਕੀਮ ਹੈ ਲਾਗੂ ਹੋ ਜਾਏਗੀ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਬਿਮਾਰੀ ਵਾਸਤੇ ਇਲਾਜ ਕਰਾਉਣ ਲਈ ਸੋਚਣਾ ਨਹੀਂ ਪਏਗਾ, ਜਿਹਦੇ ਵਿੱਚ ਸਾਰੇ ਸਰਕਾਰੀ ਅ, ਹਸਪਤਾਲ, ਇਹਦੇ ਨਾਲ ਨਾਲ ਮੈਡੀਕਲ ਕਾਲਜ ਤੇ ਸਾਢੇ ਛੇ ਸੌ ਦੇ ਕਰੀਬ ਜਿਹੜੇ ਹੈਗੇ ਆ ਉਹ ਪ੍ਰਾਈਵੇਟ ਹਸਪਤਾਲ, ਉਹਨਾਂ ਦੇ ਵਿੱਚ ਕੈਸ਼ਲੈਸ ਟਰੀਟਮੈਂਟ ਹੋਏਗੀ, ਪੂਰੀ ਟਰੀਟਮੈਂਟ ਹੋਏਗੀ। ਕਾਰਡ ਬਣਾਉਣ ਤੋਂ ਲੈ ਕੇ ਪੂਰੇ ਇਲਾਜ ਤੱਕ ਇੱਕ ਨਿੱਕਾ ਪੈਸਾ ਨਹੀਂ ਦੇਣਾ ਕਿਸੇ ਨੂੰ। ਜੇ ਕੋਈ ਮੰਗਦਾ ਤਾਂ ਸਾਨੂੰ ਦੱਸੋ। ਬਿਲਕੁਲ ਜਿਹੜੀ ਹੈਗੀ ਆ ਇਹ ਸਟੇਟ ਗਵਰਨਮੈਂਟ ਦੇ ਸਾਰਾ ਜਿਹੜਾ ਇਹਦਾ ਬਜਟ ਰੱਖਿਆ ਹੋਇਆ ਔਰ ਸਾਰੇ ਪੈਸੇ ਸਰਕਾਰ ਨੇ ਖਰਚਣੇ ਆ ਔਰ ਬਿਲਕੁਲ ਸਾਰਾ ਖਰਚਾ ਜਿਹੜਾ ਦਵਾਈ ਦਾ ਵੀ, ਸਮਾਨ ਪੈਂਦਾ ਉਹਦਾ ਵੀ, A to Z ਸਾਰਾ ਖਰਚਾ ਜਿਹੜਾ ਹੈਗਾ ਉਹ ਯੋਜਨਾ ਦੇ ਵਿੱਚੋਂ ਦਸ ਲੱਖ ਦਾ ਤਿੰਨ ਕਰੋੜ ਲੋਕਾਂ ਵਾਸਤੇ ਜਿਹੜਾ ਇਹ ਬੈਨੀਫਿਟ ਹੋਏਗਾ। ਇਹਦੇ ਨਾਲ ਲੋਕਾਂ ਨੂੰ ਬਹੁਤ ਸਾਰਾ ਫਾਇਦਾ ਹੋਏਗਾ ਜੀ। ਉਹਨਾਂ ਦੇ ਇੱਕ ਤਾਂ ਬਿਮਾਰੀਆਂ ਦਾ ਟਾਈਮ ਸਿਰ ਇਲਾਜ ਹੋਏਗਾ, ਲੋਕ ਕਰਜ਼ਾਈ ਨਹੀਂ ਹੋਣਗੇ ਤੇ ਆਊਟ ਆਫ ਪਾਕਟ ਐਕਸਪੈਂਸਸ ਕਰਕੇ ਲੋਕ ਜਿਹੜੇ ਬਿਲੋ ਪਾਵਰਟੀ ਲਾਈਨ ਨਹੀਂ ਜਾਣਗੇ। ਸੋ ਇਹ ਬਹੁਤ ਅੱਛੀ ਜਿਹੜੀ ਗਵਰਨਮੈਂਟ ਦੀ ਇੱਕ ਨਿਵੇਕਲੀ ਸਕੀਮ ਹੈ ਔਰ ਮੈਂ ਲੋਕਾਂ ਨੂੰ ਅ, ਯਕੀਨ ਦਿਵਾਉਨਾ ਕਿ ਤੁਸੀਂ ਬਿਲਕੁਲ ਕੋਈ ਇਹਦੇ ਬਾਰੇ ਅ, ਕਾਹਲੀ ਨਹੀਂ ਕਰਨੀ, ਕਿਉਂਕਿ ਅਸੀਂ ਜਿਹੜੇ ਸਾਡੇ ਇਹਨਾਂ ਨੇ ਮੈਪਿੰਗ ਕਰ ਲਈ ਹੈ, ਡੀਸੀ ਸਾਹਿਬ ਨੇ ਮੈਨੂੰ ਬਰੀਫ ਕੀਤਾ, ਐਸਐਸਪੀ, ਸਿਵਲ ਸਰਜਨ, ਸਾਡੀ ਸਾਰੀ ਪੂਰੀ ਟੀਮ ਹੈ, ਯੂਥ ਦੇ ਲੀਡਰ ਹੈ ਸਾਡੇ ਨਾਲ। ਇਹਨਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਪਰਚੀਆਂ ਦੇਣਗੇ ਔਰ ਜਿਹੜੇ ਲੋਕਾਂ ਨੂੰ ਪਰਚੀਆਂ ਦੇਣਗੇ, ਮੰਗਲਵਾਰ ਤੋਂ ਅ, ਐਤਵਾਰ ਤੱਕ ਉਹਨਾਂ ਦੇ ਕਾਰਡ ਬਣਨਗੇ। ਸੋਮਵਾਰ ਨੂੰ ਜਿਹੜਾ ਕੋਈ ਸਪੋਜ਼ ਕਿਸੇ ਨੇ ਪਰਚੀ ਲੈ ਲਈ ਸੀ ਜਾਂ ਪਹੁੰਚਾਤੀ ਸੀ, ਉਹ ਨਹੀਂ ਬਣਾ ਸਕੇ, ਜਿਹੜੇ ਸਕਿਪ ਹੋ ਗਏ, ਉਹਨਾਂ ਦੇ ਸੋਮਵਾਰ ਨੂੰ ਉਹਨਾਂ ਦੇ ਕਾਰਡ ਬਣਿਆ ਕਰਨਗੇ। ਸੱਤ ਦਿਨ ਕਾਰਡ ਬਣਨਗੇ। ਜਿਹੜੇ ਬੰਦੇ ਨੂੰ, ਸਾਰੇ ਬੰਦਿਆਂ ਨੂੰ ਜਦੋਂ ਜਿਹਨੂੰ ਕਾਰਡ ਦਿੱਤੇ ਆ, ਉਹਨਾਂ ਨੇ ਲੈ ਕੇ ਆਉਣਾ ਕਾਮਨ ਸਰਵਿਸ ਸੈਂਟਰ ਤੇ। ਰਸ਼ ਕਰਨ ਦੀ ਲੋੜ ਨਹੀਂ, ਕਾਹਲੀ ਪੈਣ ਦੀ ਲੋੜ ਨਹੀਂ, ਕਿਉਂਕਿ ਸਰਦੀ ਆ। ਬਜ਼ੁਰਗਾਂ ਨੂੰ ਸਪੈਸ਼ਲ ਜਿਹੜਾ ਅਸੀਂ ਜਿਹੜਾ ਹੈਗੇ ਸਾਡੇ ਵਲੰਟੀਅਰ ਆ, ਉਹ ਜਦੋਂ ਧੁੱਪ ਨਿਕਲ ਆਉਂਦੀ ਆ ਉਸ ਵੇਲੇ ਲੈ ਕੇ ਆਉਣਗੇ, ਨਾਲ ਉਹਨਾਂ ਦੇ ਬਣਾਉਣਗੇ ਸਾਰੇ ਕਾਰਡ। ਤੇ ਬਾਈ ਚਾਂਸ ਕਿਸੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ, ਕਿਸੇ ਨੂੰ ਕੋਈ ਸਰਜਰੀ ਪ੍ਰੋਬਲਮ ਹੈ, ਕਿਸੇ ਦਾ ਕੋਈ ਆਪਰੇਸ਼ਨ ਹੋਣਾ, ਉਹ ਕਹਿੰਦਾ ਮੇਰਾ ਕਾਰਡ ਪਹਿਲਾਂ ਬਣਾ ਦਿਓ, ਤੇ ਸਾਡੇ ਜਿਹੜੇ ਅਹ, ਇਹ ਸੇਵਾ ਮਿੱਤਰਾ ਹੈਗੇ ਆ ਜਿਹੜੇ ਕਿ ਯੂਥ ਡਿਵੈਲਪਮੈਂਟ ਬੋਰਡ ਤੋਂ ਹੋਣਗੇ, ਜਿਹੜੇ ਜਾ ਕੇ ਪਰਚੀਆਂ ਵੰਡਣਗੇ, ਉਹਨਾਂ ਨੂੰ ਕਹਿ ਸਕਦੇ ਆ ਕਿ ਮੇਰਾ ਆਪਰੇਸ਼ਨ ਹੋਣਾ, ਮੇਰਾ ਪਹਿਲਾਂ ਬਣਾ ਦਿਓ, ਤਾਂ ਅਸੀਂ ਉਹਨਾਂ ਨੂੰ ਪਹਿਲਾਂ ਐਡਜਸਟ ਕਰ ਦਾਂਗੇ, ਉਹਨਾਂ ਦਾ ਪਹਿਲਾਂ ਬਣਾ ਦਾਂਗੇ।
ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰਾਂ ਦੀ ਕਮੀ ਦੇਖੀ ਜਾਂਦੀ ਹੈ, ਚਾਹੇ ਬਰਨਾਲਾ ਹਸਪੀਟਲ ਜਾਂ ਤਪਾ ਜਾਂ ਮੈਡੀਕਲ ਜੀ।
ਜੀ।
ਤੇ ਉਸ ਕਰਕੇ ਵੀ ਪੇਸ਼ੈਂਟ ਤਾਂ ਆਉਂਦੇ ਨੇ, ਪਰ ਡਾਕਟਰਾਂ ਦੀ ਕਮੀ ਕਰਕੇ ਉਹਨਾਂ ਨੂੰ ਅਹ, ਇਲਾਜ ਨਹੀਂ ਹੁੰਦਾ।
ਇਹ ਲੰਬੇ ਸਮੇਂ ਤੋਂ ਹੈ ਜੀ। ਨਾਲ ਹੀ ਸਰ ਇਹਦੇ ਐਡ ਕਰਦੀ ਹੈ ਕਿ ਪੇਂਡੂ ਡਿਸਪੈਂਸਰੀਆਂ ਕਰੀਬ ਕਰੀਬ ਵੀਹ ਦੇ ਵੀਹ ਪਲੱਸ ਡਿਸਪੈਂਸਰੀਆਂ ਬਰਨਾਲੇ ਜ਼ਿਲ੍ਹੇ 'ਚ ਬੰਦ ਨੇ। ਪੰਜਾਹ ਤੋਂ ਵੱਧ ਡਾਕਟਰਾਂ ਦੀ ਘਾਟ ਹੈ ਜੀ ਬਰਨਾਲੇ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਪਿਛਲੇ ਲੰਬੇ ਸਮੇਂ ਤੋਂ ਆ ਸਰਕਾਰ ਦੇ ਦਰਮਿਆਨ ਕੋਈ ਪੂਰਤੀ ਨਹੀਂ।
ਹਾਂ, ਅਸੀਂ ਨਾ ਅ, ਪਹਿਲਾਂ ਚਾਰ ਸੌ, ਫਿਰ ਇੱਕ ਹਜ਼ਾਰ, ਚੌਦਾਂ ਸੌ ਡਾਕਟਰ ਜਿਹੜੇ ਹੈਗੇ ਆ, ਜਨ- ਜਿਹੜੇ ਜਨਰਲ ਡਿਊਟੀ ਮੈਡੀਕਲ ਅਫਸਰ ਆ, ਉਹਨਾਂ ਨੂੰ ਭਰਤੀ ਕੀਤਾ ਜੀ। ਉਹਦੇ ਨਾਲ ਸਾਡੇ ਬਹੁਤ ਸਾਰੇ ਡਾਕਟਰ ਜੁਆਇਨ ਕੀਤੇ ਆ। ਬਰਨਾਲੇ ਦਾ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਬਰਨਾਲੇ 'ਚ ਜਿਹੜੇ ਜੁਆਇਨ ਕੀਤੇ ਉਹਨਾਂ ਚੋਂ ਮੈਜੋਰਟੀ ਬੰਦੇ ਛੱਡ ਗਏ ਆ। ਹਰ ਜਗ੍ਹਾ ਤੇ ਸਿਚੁਏਸ਼ਨ ਨਹੀਂ ਹੈ, ਬਾਕੀ ਜਗ੍ਹਾ ਤੇ ਹੁਣ ਅਸੀਂ ਇੱਕ ਸੌ ਸੱਤਰ ਡਾਕਟਰ ਹੋਰ ਆਣੇ ਆ, ਕਿਉਂਕਿ ਉਹਦੇ 'ਚ ਬਹੁਤ ਸਾਰੇ ਜਿਹੜੀਆਂ ਕੈਟਾਗਰੀਜ਼ ਹੁੰਦੀਆਂ, ਉਹਦੀ ਸਾਨੂੰ ਕਲੀਅਰੈਂਸ ਲੈ ਕੇ, ਜਿਵੇਂ ਕੋਈ ਸਪੋਰਟਸ ਦਾ ਹੈਗਾ, ਸਪੋਰਟਸ ਕੈਟਾਗਰੀ 'ਚ ਨਹੀਂ ਹੈ ਡਾਕਟਰ, ਲੇਕਿਨ ਸਾਨੂੰ ਉਹਨਾਂ ਦੇ ਡਿਪਾਰਟਮੈਂਟ ਤੋਂ ਪਹਿਲਾਂ ਕਲੀਅਰੈਂਸ ਲੈਣੀ ਪੈਂਦੀ ਹੈ। ਇਸੇ ਤਰ੍ਹਾਂ ਐਕਸ ਸਰਵਿਸਮੈਨ ਦਾ, ਫਰੀਡਮ ਫਾਈਟਰ ਦਾ, ਹੋਰ ਬਹੁਤ ਸਾਰੀਆਂ ਕੈਟਾਗਰੀਜ਼ ਆ ਜਿਨ੍ਹਾਂ ਦੇ ਵਿੱਚ ਨਹੀਂ ਸੀ। ਅਜੇ ਡਾਕਟਰ ਹੋਰ ਆਉਣਗੇ, ਅਸੀਂ ਡਾਕਟਰ ਹੋਰ ਭੇਜਾਂਗੇ। ਇਹਦੇ ਨਾਲ ਨਾਲ ਅਸੀਂ ਸਪੈਸ਼ਲਿਸਟ ਵਾਸਤੇ, ਸਾਡੇ ਕੋਲ ਸਪੈਸ਼ਲਿਸਟ ਦੀ ਕਮੀ ਸੀ। ਪਹਿਲਾਂ ਅਸੀਂ ਜਿਹੜੇ ਸਾਡੇ ਕੋਲੋਂ ਪੋਸਟ ਗ੍ਰੈਜੂਏਟ ਕਰਦੇ ਸੀ, ਹਮੇਸ਼ਾ ਤੋਂ ਕਰਦੇ ਸੀ, ਬੌਂਡ ਭਰਦੇ ਸੀ ਹਮੇਸ਼ਾ ਤੋਂ। ਢਾਈ ਸੌ ਡਾਕਟਰ ਹਰ ਸਾਲ ਪੀਜੀ ਕਰਕੇ ਚਲੇ ਜਾਂਦੇ ਸੀ ਤੇ ਅਸੀਂ ਇਸ ਵਾਰੀ ਪਹਿਲੀ ਵਾਰੀ ਰੱਖਿਆ, ਉਹਨਾਂ ਚੋਂ ਵੀ ਸੌ ਦੇ ਕਰੀਬ ਲੋਕ ਡਾਕਟਰਾਂ ਨੇ ਜੁਆਇਨ ਕੀਤਾ। ਬਾਕੀ ਦੇ ਜਿਹੜੇ ਹੈਗੇ ਉਹਨਾਂ ਨੇ ਬੌਂਡ ਮਨੀ ਦਿੱਤੀ ਆ। ਇਸ ਵਾਰੀ ਅਸੀਂ ਪਹਿਲੀ ਵਾਰੀ ਸਕੀਮ ਲਾਗੂ ਕੀਤੀ ਆ। ਜਿਹੜੇ ਡਾਕਟਰ ਕੰਮ ਕਰਦੇ ਆ, ਅਦਰਵਾਈਜ਼ ਅੱਛੇ ਆ, ਲੋਕਾਂ 'ਚ ਉਹਨਾਂ ਦੀ ਭੱਲ ਅੱਛੀ ਆ, ਉਹਨਾਂ ਦਾ ਹੱਥ ਸਾਫ਼ ਹੈ, ਆਪਰੇਸ਼ਨ ਵਧੀਆ ਕਰਦੇ ਆ, ਉਹ ਵੀ ਅਸੀਂ ਉਹਨਾਂ ਨੂੰ ਜਿਹੜੇ ਅਠਵੰਜਾ ਸਾਲ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਰੀ-ਇੰਪਲੋਇਮੈਂਟ ਦੇ ਰਹੇ ਆ ਪੈਂਹਠ ਸਾਲ ਤੱਕ। ਉਹਦੇ ਵਿੱਚ ਵੀ ਕੁਝ ਡਾਕਟਰਾਂ ਨੇ, ਚੌਦਾਂ ਪੰਦਰਾਂ ਡਾਕਟਰਾਂ ਨੇ, ਸਪੈਸ਼ਲਿਸਟ ਨੇ ਜੁਆਇਨ ਕੀਤਾ। ਲੇਕਿਨ ਜਿਹੜੀ ਸਭ ਤੋਂ ਵੱਡੀ ਸਾਨੂੰ ਕਾਮਯਾਬੀ ਮਿਲੀ ਆ, ਜੋ ਸਾਡਾ ਆਮ ਆਦਮੀ ਕਲੀਨਿਕ ਦਾ ਮਾਡਲ ਆ, ਉਹਦਾ ਜਿਸ ਤਰ੍ਹਾਂ ਅਸੀਂ ਡਾਕਟਰ ਮੈਡੀਕਲ ਅਫਸਰ ਰੱਖਦੇ ਹਾਂ ਔਨ ਇੰਪੈਨਲਮੈਂਟ ਮੋਡ, ਬਾਕੀ ਦਾ ਸਟਾਫ ਰੱਖਦੇ ਹਾਂ, ਅਸੀਂ ਜਿਹੜੇ ਸਪੈਸ਼ਲਿਸਟ ਆ ਉਹਦੇ ਵਾਸਤੇ ਅਸੀਂ ਸਕੀਮ ਲੈ ਕੇ ਆਏ ਸੀ ਵੀ ਉਹਨਾਂ ਨੂੰ ਓਪੀਡੀ ਦੇ ਪੈਸੇ ਮਿਲਣਗੇ, ਜਿਹੜੇ ਪ੍ਰੋਸੀਜਰ ਕਰਨਗੇ। ਇਹ ਉਹਨਾਂ ਨੂੰ ਪਸੰਦ ਆਈ ਹੈ। ਉਹਦੇ 'ਚ ਸਾਢੇ ਛੇ ਸੌ ਡਾਕਟਰਾਂ ਨੇ ਜਿਹੜਾ ਹੈਗਾ ਉਹ ਉਹਨਾਂ ਦੀ ਇੰਟਰਵਿਊ ਚੱਲਦੀ ਪਈ ਆ, ਉਹਨਾਂ ਨੇ ਜੁਆਇਨ ਕੀਤਾ। ਤੇ ਇਹ ਮੈਂ ਤੁਸੀਂ ਵੀ ਸਿਵਲ ਸਰਜਨ ਸਾਹਿਬ ਦੇਖੋ, ਇਹ ਉਹ ਤਿੰਨ ਸੌ ਤਿੰਨ ਸੌ ਸਪੈਸ਼ਲਿਸਟ ਆਪਣੇ ਕੋਲੇ ਜੁਆਇਨ ਕਰ ਰਹੇ ਆ ਜੀ।
ਡਾਕਟਰ ਨੇ ਪਹਿਲਾਂ ਵੀ
ਤੇ ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੈਡੀਕਲ ਅਫਸਰ, ਸਟਾਫ ਨਰਸਸ ਦੀ ਭਰਤੀ ਹੋ ਗਈ ਆ, ਉਹਨਾਂ ਨੂੰ ਵੀ ਅਪਾਇੰਟਮੈਂਟ ਲੈਟਰ ਮਿਲਣੇ ਆ, ਉਹ ਵੀ ਇਸ ਮਹੀਨੇ ਚ ਆ ਜਾਣਗੀਆਂ। ਤੇ ਇਹ staff nurses, general duty medical ਅਫਸਰ ਤੇ ਸਪੈਸ਼ਲਿਸਟ, ਇਹ ਤਿੰਨਾਂ ਦੀ ਕਮੀ ਪੂਰੀ ਹੋ ਜਾਏਗੀ। ਸਾਡੀ ਇਹ ਜਿਹੜੀ ਜਿਹੜੀ ਤੁਹਾਡੀ ਮੁੱਖ ਮੰਤਰੀ ਸਿਹਤ ਯੋ- ਯੋਜਨਾ ਹੈਗੀ ਆ, ਇਹਦੇ ਵਿੱਚ ਜਿਹੜੇ ਇਹ ਡਿਸਟ੍ਰਿਕਟ ਲੈਵਲ ਤੇ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਜਿੰਨਾ ਵੀ ਇਹ ਕੰਮ ਕਰਨਗੇ, ਜਿੰਨਾ ਵੀ ਉਹਨਾਂ ਦਾ ਕਲੇਮ ਆਏਗਾ, ਉਹ ਪੈਸੇ ਹਸਪਤਾਲ ਕੋਲੇ ਰਹਿਣਗੇ। ਉਹਦੇ ਨਾਲ ਉਹ ਬਾਕੀ ਦਾ ਜਿਹੜਾ ਸਟਾਫ ਹੈ, ਉਹਨਾਂ ਨੂੰ ਜੋ ਸਟਾਫ ਚਾਹੀਦਾ, ਕੋਈ ਸਮਾਨ ਵੀ ਖਰੀਦ ਸਕਦੇ ਆ, ਰਿਪੇਅਰ ਕਰਾ ਸਕਦੇ ਆ। ਇਹ ਨਹੀਂ ਹੋਏਗਾ ਕਿ ਇਹਨਾਂ ਦੀ ਲਿਫਟ ਨਹੀਂ ਚੱਲਦੀ ਜੀ, ਇਹ ਨਹੀਂ ਚੱਲਦਾ, ਉਹ ਨਹੀਂ ਚੱਲਦਾ, ਕਿਉਂਕਿ ਉਹਨਾਂ ਨੂੰ ਪੈਸੇ ਅਸੀਂ ਪਹਿਲਾਂ ਵੀ ਦੇ ਰਹੇ ਹਾਂ, ਕਰਾ ਵੀ ਰਹੇ ਹਾਂ। ਲੇਕਿਨ ਉਹ ਸਾਰੇ ਜਿਹੜੇ ਜਿੰਨੇ ਵੀ ਹਸਪੀਟਲ ਦੇ ਵਿੱਚ ਜੋ ਵਾਟ ਐਵਰ ਦੇ ਅਰਨ, ਉਹ ਇਹਨਾਂ ਕੋਲ ਜ਼ਿਆਦਾ ਪਝੱਤਰ ਪਰਸੈਂਟ ਤੋਂ ਜ਼ਿਆਦਾ ਇਹਨਾਂ ਕੋਲ ਰਹਿਣਗੇ। ਬਾਕੀ ਜਿਹੜਾ ਸਟੇਟ ਦਾ ਫੰਡ ਹੋਏਗਾ, ਉਹਦੇ ਵਿੱਚੋਂ ਵੀ ਇਹਨਾਂ ਨੂੰ ਕੋਈ ਸਮਾਨ ਚਾਹੀਦਾ ਹੋਏਗਾ, ਕੋਈ ਡਾਕਟਰ ਆ ਗਿਆ, ਆਈ ਸਰਜਨ ਹੈ, ਫੇਕੋ ਦੀ ਮਸ਼ੀਨ ਚਾਹੀਦੀ ਆ, ਲੈਪਰੋਸਕੋਪ ਚਾਹੀਦੀ ਆ, ਕੋਈ ਹੋਰ ਲੇਜ਼ਰ ਚਾਹੀਦਾ, ਉਹ ਅਸੀਂ ਇਹਨਾਂ ਨੂੰ ਖਰੀਦ ਕੇ ਦਿਆਂਗੇ ਸਾਰਾ।
ਦੋ ਹੀ ਸਰ ਦੋ ਹੀ ਮੁੱਦੇ ਮੇਨ ਬਰਨਾਲਾ ਦਾ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਤੇ ਸਿਵਲ।
ਸਰ, ਜਿਸ ਤਰ੍ਹਾਂ ਸਿਹਤ।